ਕੱਲ ਕਿਸਾਨਾਂ ਨੇ ਦਿੱਲੀ ਕੂਚ ਕਰਨਾ ਹੈ। ਐਮਐਸਪੀ ਤੇ ਕਰਜ਼ਾ ਮੁਕਤੀ ਸਮੇਤ ਵੱਖ-ਵੱਖ ਮੰਗਾਂ ਨੂੰ ਲੈ ਕੇ ਕੇਂਦਰ ਦੇ ਨਾਲ ਸਹਿਮਤੀ ਨਹੀਂ ਬਣ ਪਾਈ ਹੈ। ਜੋ ਕੇਂਦਰ ਦਾ ਪ੍ਰਸਤਾਵ ਸੀਗਾ, ਉਹ ਕਿਸਾਨਾਂ ਨੇ ਠੁਕਰਾ ਦਿੱਤਾ। ਕਿਸਾਨਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਉਹ ਇੱਕੀ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਦਿੱਲੀ ਕੂਚ ਕਰਨਗੇ। ਇਸ ਵਕਤ ਸ਼ਾਮ ਦੇ ਲਗਭਗ ਸਾਢੇ ਛੇ ਦਾ ਸਮਾਂ ਹੈ ਤੇ ਕੀ ਹਾਲਾਤ ਨੇ ਸ਼ੰਭੂ ਬਾਰਡਰ ਦੇ ਉੱਪਰ, ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਦਿੱਲੀ ਕੂਚ ਨੂੰ ਲੈ ਕੇ, ਕਿਸ ਤਰ੍ਹਾਂ ਦੀ ਬੈਰੀਕੇਟਿੰਗ ਹੈਗੀ ਹੈ ਤੇ ਕਿਸਾਨਾਂ ਨੇ ਉਹ ਬੈਰੀਕੇਟਿੰਗ ਨੂੰ ਤੋੜਨਾ ਕਿਵੇਂ ਹੈ, ਇਹ ਇੱਕ ਇੱਕ ਤਸਵੀਰ ਦਿਖਾਵਾਂਗੇ ਕਿਸ ਤਰ੍ਹਾਂ ਦੇ ਇੰਤਜ਼ਾਮ ਹੈ। ਤਾਂ ਸਭ ਤੋਂ ਪਹਿਲਾਂ ਇਹ ਜੇਸੀਬੀ ਜਿਹੜੀ ਨਜ਼ਰ ਆ ਰਹੀ ਤੁਹਾਨੂੰ ਤਸਵੀਰ ਦੇ ਵਿੱਚ, ਕਿਉਂਕਿ ਕਿਸਾਨ ਕਹਿੰਦੇ ਸੀ ਇੱਕ ਇੱਕ ਮਸ਼ੀਨਾਂ ਜਿਹੜੀ ਆ ਘਰੋਂ ਕਿਸਾਨੀ ਮਸ਼ੀਨਾਂ ਹੈਗੀ ਹੈ, ਜੇਸੀਬੀ ਸਾਡੇ ਕੋਲ ਹੈਗੀ ਹੈ, ਟਰੈਕਟਰ ਵੀ ਸਾਡੇ ਕੋਲ ਹੈ, ਤਿਆਰ ਤਿਆਰੀ ਜਿਹੜੀ ਪੂਰੀ ਕਰ ਲਈ ਹੈਗੀ। ਇਹ ਜੇਸੀਬੀ ਮਸ਼ੀਨ ਨਜ਼ਰ ਆ ਰਹੀ ਹੈ। ਦੂਸਰੇ ਪਾਸੇ ਪ੍ਰੋਕਲੇਨ ਮਸ਼ੀਨ ਨਜ਼ਰ ਆ ਰਹੀ, ਜਿਸ ਨੂੰ ਮੋਡੀਫਾਈ ਕਰਵਾਇਆ ਗਿਆ ਇਸ ਤਰੀਕੇ ਦੇ ਨਾਲ ਕਿ ਉਸ ਦੇ ਵਿੱਚ ਜੇਕਰ ਕੋਈ ਵਿਅਕਤੀ ਬੈਠ ਕੇ ਉਸ ਨੂੰ ਆਪਰੇਟ ਕਰਦਾ ਤਾਂ ਉਸ ਤੱਕ ਜਿਹੜਾ ਅਥਰੂ ਗੈਸ ਦਾ, ਹੰਝੂ ਗੈਸ ਦਾ ਕੋਈ ਵੀ ਗੋਲਾ ਨਹੀਂ ਜਾਵੇਗਾ। ਐਕਸਾਈਟਮੈਂਟ ਇੰਨੀ ਹੈ ਕਿ ਲੋਕ ਇਸ ਦੀ ਆ ਵੀਡੀਓ ਬਣਾ ਰਹੇ ਹੈ, ਲੋਕ ਇਸ ਨੂੰ ਖੜਖੜ ਦੇਖ ਰਹੇ ਆ ਕਿ ਇਸ ਨੇ ਕੱਲ ਕਿਸ ਤਰ੍ਹਾਂ ਕੰਮ ਕਰਨਾ ਹੈਗਾ, ਕਿਉਂਕਿ ਬੈਰੀਕੇਟਿੰਗ ਤੋੜਨ ਦੇ ਕੰਮ ਆਊਗੀ। ਉਸ ਤੋਂ ਬਾਅਦ ਅਥਰੂ ਗੈਸ ਦੇ, ਹੰਝੂ ਗੈਸ ਦੇ ਜਿਹੜੇ ਵੀ ਗੋਲੇ ਆਉਣੇ ਆ, ਉਹਨਾਂ ਦਾ ਵੀ ਮੁਕਾਬਲਾ ਕਰਨ ਦੇ ਵਿੱਚ ਸਕਸ਼ਮ ਹੈਗੀ ਏ। ਇਸੇ ਤਰ੍ਹਾਂ ਅੱਗੇ ਦੀਆਂ ਤਸਵੀਰਾਂ ਦਿਖਾਣਾ ਕਿ ਹੋਰ ਕਿਸ ਤਰ੍ਹਾਂ ਦੀ ਅਰੇਂਜਮੈਂਟਸ, ਹੋਰ ਕਿਸ ਤਰ੍ਹਾਂ ਦੀਆਂ ਤਿਆਰੀਆਂ ਕਿਸਾਨਾਂ ਨੇ ਕਰ ਰੱਖੀਆਂ ਹੈਗੀਆਂ, ਕਿਉਂਕਿ ਇੱਕ ਇੱਕ ਜੁਗਾੜ ਕਿਸਾਨਾਂ ਨੇ ਬਣਾਇਆ। ਪ੍ਰੋਕਲੇਨ ਮਸ਼ੀਨ ਹੈਗੀ ਹੈ, ਟਰੈਕਟਰਾਂ ਨੂੰ ਮੋਡੀਫਾਈ ਕੀਤਾ ਗਿਆ ਹੈਗਾ, ਇਸ ਨੂੰ ਚਲਾਇਆ ਇਸ ਤਰੀਕੇ ਦੇ ਨਾਲ ਜਾਣਾ ਹੈਗਾ ਕਿ ਜਿਹੜੀ ਬੈਰੀਕੇਟਿੰਗ ਹੈਗੀ ਹੈ ਪ੍ਰੋਕਲੇਨ ਮਸ਼ੀਨ ਦੇ ਨਾਲ ਚੱਕ ਕੇ ਬਾਹਰ ਮਾਰੀ ਜਾ ਸਕਦੀ ਹੈਗੀ ਹੈ। ਉਸ ਤੋਂ ਬਾਅਦ ਮਿੱਟੀ ਦੇ ਗੱਟੇ ਭਰੇ ਗਏ, ਵੱਡੀ ਸੰਖਿਆ ਦੇ ਵਿੱਚ ਟਰਾਲੀਆਂ ਭਰੀਆਂ ਗਈਆਂ ਮਿੱਟੀ ਦੇ ਗੱਟਿਆਂ ਦੀਆਂ, ਤੇ ਉਹ ਵੀ ਕੰਮ ਲਈਆਂ ਜਾਣੀ, ਉਸ ਉਹ ਮਿੱਟੀ ਦੀਆਂ ਟਰਾਲੀਆਂ ਦੇ ਮਿੱਟੀ ਦੇ ਗੱਟੇ ਵੀ ਕੰਮ ਲਏ ਜਾਣਗੇ, ਕਿਉਂਕਿ ਇਹ ਬਿਲਕੁਲ ਪੁਲ ਹੈ ਜਿਹੜਾ ਨਦੀ ਦੇ ਉੱਪਰ ਹੈਗਾ। ਜੇਕਰ ਜ਼ਰੂਰਤ ਪੈਂਦੀ ਹੈ ਤਾਂ ਉਹ ਸਾਹਮਣੇ ਤਸਵੀਰਾਂ ਦੇ ਵਿੱਚ ਮੈਂ ਤੁਹਾਨੂੰ ਦਿਖਾਊਂਗਾ ਕਿ ਇੱਥੇ ਮਿੱਟੀ ਦੀਆਂ ਟਰਾਲੀਆਂ ਵੀ ਭਰੀਆਂ ਗਈਆਂ। ਦੂਰ ਤੱਕ ਤੁਹਾਨੂੰ ਉਹ ਟਰਾਲੀਆਂ ਨਜ਼ਰ ਆ ਰਹੀਆਂ ਹੋਣਗੀਆਂ, ਬੋਰੀਆਂ ਦੇ ਵਿੱਚ ਮਿੱਟੀ ਭਰੀ ਗਈ ਹੈ, ਮਿੱਟੀ ਦੀਆਂ ਟਰਾਲੀਆਂ ਹੈਗੀਆਂ। ਇਹਨਾਂ ਦਾ ਵੀ ਇਸਤੇਮਾਲ ਕੱਲ ਕੀਤਾ ਜਾਣਾ ਹੈਗਾ, ਕਿਉਂਕਿ ਨਦੀ ਪੈਂਦੀ, ਜੇਕਰ ਨਦੀ ਦੇ ਰਸਤੇ ਜਾਣ ਦੀ ਲੋੜ ਪੈਂਦੀ ਹੈ ਤਾਂ ਇਸ ਮਿੱਟੀ ਦੀ ਟਰਾਲੀਆਂ ਦਾ ਵੀ ਯੂਜ਼ ਕੀਤਾ ਜਾ ਸਕਦਾ। ਅੱਗੇ ਦੀ ਤਸਵੀਰਾਂ ਦਿਖਾਉਂਦੇ ਕਿ ਹੋਰ ਕਿਸ ਕਿਸ ਤਰ੍ਹਾਂ ਦੇ ਇੰਤਜ਼ਾਮਾਤ ਕੱਲ ਵਾਸਤੇ ਕੀਤੇ ਗਏ ਹੈ। ਟਰੈਕਟਰਾਂ ਨੂੰ ਮੋਡੀਫਾਈ, ਸਭ ਤੋਂ ਪਹਿਲਾਂ ਟਰੈਕਟਰ ਹੋਣਗੇ। ਹਾਲਾਂਕਿ ਜੋ ਸਾਡੇ ਕੋਲ ਸੂਚਨਾ ਹੈਗੀ ਹੈ, ਸਾਡੇ ਕੋਲ ਇਨਫੋਰਮੇਸ਼ਨ ਪਹੁੰਚੀ ਪਹੁੰਚੀ ਹੈ, ਕਿਸਾਨ ਆਗੂ, ਕਿਸਾਨ ਲੀਡਰ ਸਭ ਤੋਂ ਪਹਿਲਾਂ ਜਾ ਕੇ ਜੋ ਉਸ ਸਾਈਡ ਪੁਲਿਸ ਪ੍ਰਸ਼ਾਸਨ ਹੈ, ਪੁਲਿਸ ਬਲ ਹੈਗਾ, ਪੈਰਾਮਿਲਟਰੀ ਫੋਰਸਸ ਹੈਗੀ ਹੈ, ਉਹਨਾਂ ਨੂੰ ਜਾ ਕੇ ਅਪੀਲ ਕੀਤੀ ਜਾਊਗੀ। ਅਪੀਲ ਦੇ ਵਿੱਚ ਕੀ ਕੁਝ ਸ਼ਾਮਲ ਹੋਊਗਾ? ਅਪੀਲ ਦੇ ਵਿੱਚ ਇਹ ਕਿਹਾ ਜਾਊਗਾ ਕਿ ਉਹਨਾਂ ਨੂੰ ਕਿ ਤੁਸੀਂ ਵੀ ਸਾਡੇ ਧੀਆਂ ਪੁੱਤਾਂ ਵਰਗੇ ਹੋ, ਤੁਸੀਂ ਵੀ ਸਾਡੇ ਕਿਸਾਨੀ ਪਰਿਵਾਰਾਂ ਦੇ ਵਿੱਚੋਂ ਹੋ, ਤੁਸੀਂ ਵੀ ਹੁਣ ਬੇਸ਼ੱਕ ਇਸ ਸਰਕਾਰੀ ਨੌਕਰੀ ਦੇ ਵਿੱਚੋਂ, ਪਰ ਤੁਸੀਂ ਕੋਈ ਅਜਿਹਾ ਕਹਿਰ ਨਾ ਕਰਿਓ, ਅਜਿਹਾ ਕੰਮ ਨਾ ਕਰਿਓ ਜਿਸ ਦੇ ਨਾਲ ਕਿ ਕੋਈ ਅਜਿਹਾ ਮਾਹੌਲ ਪੈਦਾ ਹੋਵੇ। ਤੇ ਇਹ ਬੋਰੀਆਂ ਰੱਖੀਆਂ ਗਈਆਂ ਹੈਗੀਆਂ, ਇਹ ਬੋਰੀਆਂ ਦੀਆਂ ਢੇਰੀਆਂ ਕਰ ਲਈਆਂ ਗਈਆਂ। ਇਹਨਾਂ ਦਾ ਵੀ ਇੰਤਜ਼ਾਮ ਇਸ ਕਰਕੇ ਕਹਿ ਰਿਹਾ ਕੀਤਾ ਗਿਆ ਕਿਉਂਕਿ ਜੇਕਰ ਕੋਈ ਅਥਰੂ ਗੈਸ ਦਾ ਗੋਲਾ ਆਂਦਾ ਤਾਂ ਬੋਰੀ ਨੂੰ ਗਿੱਲੀ ਕਰਕੇ ਉਸ ਦੇ ਉੱਪਰ ਸਿੱਟ ਦਿੱਤਾ ਜਾਂਦਾ। ਕੀ ਕਹਿ ਰਹੇ ਸੀ ਤੁਸੀਂ?
ਮੈਂ ਕਿਹਾ ਬੋਰੀਆਂ ਗਿੱਲੀਆਂ ਕਰਨੀਆਂ, ਢੇਰ ਲੱਗੇ ਹੋਏ ਨੇ ਸਾਰੇ ਹੁਣ।
ਹਾਂ ਹਾਂ, ਢੇਰ ਲੱਗੇ ਹੋਏ, ਅਲੱਗ-ਅਲੱਗ ਢੇਰ ਜਿਹੜੇ ਬੋਰੀਆਂ ਦੇ ਇੱਥੇ ਲੱਗੇ ਹੋਏ ਆ, ਇਹਨਾਂ ਨੂੰ ਗਿੱਲੀਆਂ ਕਰਕੇ ਇਸਤੇਮਾਲ ਕੀਤਾ ਜਾਣਾ। ਕੋਈ ਵੀ ਉਧਰੋਂ ਅਥਰੂ ਗੈਸ ਦਾ ਗੋਲਾ ਆਉਣਾ ਤਾਂ ਇਹਨਾਂ ਬੋਰੀਆਂ ਦਾ ਇਸਤੇਮਾਲ ਕੀਤਾ ਜਾਣਾ। ਹੋਰ ਕਿਹੜੀ ਕਿਹੜੀ ਤਿਆਰੀਆਂ ਚੱਲ ਰਹੀਆਂ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਕਹਿੰਦੇ ਕੱਲ ਨੂੰ ਕੋਈ ਗੋਲਾ ਕੰਮ ਨਹੀਂ ਆਉਣਾਗਾ। ਤਾਂ ਇਹ ਟਰੈਕਟਰ ਦੇਖੋ ਤੁਸੀਂ, ਟਰੈਕਟਰ ਨੂੰ ਕਿਸ ਤਰ੍ਹਾਂ ਤਿਆਰ ਕੀਤੇ ਜਾ ਰਹੇ ਹੈਗੇ ਆ। ਪੰਪ, ਟਰੈਕਟਰ ਦੇ ਉੱਪਰ ਪੰਪ ਦਾ ਇਸਤੇਮਾਲ ਕੀਤਾ ਜਾਣਾ ਹੈਗਾ, ਪਾਣੀ ਦੇ ਪੰਪ ਟਰੈਕਟਰ ਦੇ ਨਾਲ ਯੂਜ਼ ਕੀਤੇ ਜਾਣੇ ਹੈਗੇ ਆ। ਆ ਪਾਈਪਾਂ ਤੁਸੀਂ ਦੇਖ ਰਹੇ ਹੋ, ਇਹ ਪਾਈਪਾਂ ਇਸੇ ਕੰਮ ਆਉਣੀਆਂ, ਪਾਣੀ ਦਾ ਪ੍ਰੈਸ਼ਰ ਵਧਣਾ ਹੈਗਾ ਪਾਈਪਾਂ ਦੇ ਨਾਲ। ਕਿਸਾਨਾਂ ਨੇ ਆਪਣੇ ਵੱਖਰੇ ਇੰਤਜ਼ਾਮ ਕੀਤੇ ਹੋਏ ਆ। ਹੋਰ ਵੀ ਅੱਗੇ ਦਿਖਾ ਦਿੰਨਾ ਕਿ ਕਿਸ ਤਰ੍ਹਾਂ ਦੇ ਕਿਸਾਨਾਂ ਨੇ ਇੰਤਜ਼ਾਮ ਕਰ ਰੱਖੇ ਹੈਗੇ ਆ। ਕਰਾਹਾ ਲਗਾਇਆ ਗਿਆ, ਵੱਖ-ਵੱਖ ਤਿਆਰੀਆਂ ਜਿਹੜੀਆਂ ਕਿਸਾਨਾਂ ਵੱਲੋਂ ਕੱਲ ਦੇ ਲਈ ਕੀਤੀਆਂ ਗਈਆਂ ਹੈਗੀਆਂ। ਤਾਂ ਹਰੇਕ ਇੰਤਜ਼ਾਮਾਤ ਕੀਤਾ ਗਿਆ। ਨਾਲ ਦੀ ਨਾਲ ਜੇਕਰ ਦੂਸਰੇ ਬੰਨੇ ਦੀ ਤਸਵੀਰ ਦਿਖਾਵਾਂ, ਦੂਸਰੇ ਪਾਸੇ ਉਸੇ ਤਰ੍ਹਾਂ ਬੈਰੀਕੇਟਿੰਗ ਮੌਜੂਦ ਹੈਗੀ ਆ, ਉਸੇ ਤਰ੍ਹਾਂ ਪੁਲਿਸ ਬਲ ਤੈਨਾਤ ਹੈਗਾ। ਇਹ ਦੂਸਰੇ ਪਾਸੇ ਦੀ ਤਸਵੀਰ ਹੈਗੀ ਹੈ ਜਿੱਥੇ ਪੂਰੀ ਤਰ੍ਹਾਂ ਉਸੇ ਤਰ੍ਹਾਂ ਦੀ ਬੈਰੀਕੇਟਿੰਗ ਕੀਤੀ ਹੋਈ ਹੈ, ਪੁਲਿਸ ਬਲ ਵੀ ਉਸੇ ਤਰ੍ਹਾਂ ਤੈਨਾਤ ਹੈਗਾ, ਪੈਰਾਮਿਲਟਰੀ ਫੋਰਸਸ ਤੈਨਾਤ ਹੈਗੀ ਆ, ਅਥਰੂ ਗੈਸ ਦੇ ਗੋਲੇ ਵੀ ਉਹਨਾਂ ਕੋਲ ਮੌਜੂਦ ਆ, ਪਲਾਸਟਿਕ ਬੁਲਟਸ ਵੀ ਉਹਨਾਂ ਕੋਲ ਮੌਜੂਦ ਹੈਗੀ ਆ। ਪਰ ਕਿਸਾਨ ਆਪਣੀ ਤਿਆਰੀ ਇੱਥੇ ਕਰਕੇ ਬੈਠੇ ਹੈਗੇ ਆ। ਹੁਣ ਕਹਿੰਦੇ ਦਿੱਲੀ ਕੱਲ ਕੂਚ ਕਰਨਾ। ਹਾਲਾਂਕਿ ਕੁਝ ਅਧਿਕਾਰੀਆਂ ਦੇ ਨਾਲ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ ਮੀਟਿੰਗ ਜ਼ਰੂਰ ਚੱਲ ਰਹੀ ਹੈਗੀ ਹੈ, ਗੱਲਬਾਤ ਚੱਲ ਰਹੀ ਹੈਗੀ ਹੈ, ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਜਿਹੀ ਟਕਰਾਅ ਵਾਲੀ ਸਥਿਤੀ ਪੈਦਾ ਨਾ ਹੋਵੇ। ਪਰ ਜੇਕਰ ਕੇਂਦਰ ਗੱਲਾਂ ਨਹੀਂ ਮੰਨਦੀ, ਜੇਕਰ ਕੇਂਦਰ ਸਹਿਮਤੀ ਨਹੀਂ ਮੰਨਦੀ, ਤਾਂ ਕਿਸਾਨ ਕਹਿੰਦੇ ਅਸੀਂ ਦਿੱਲੀ ਕੂਚ ਕਰਾਂਗੇ। ਉਧਰੋਂ ਹਾਈ ਕੋਰਟ ਦੇ ਵਿੱਚ ਅੱਜ ਸੁਣਵਾਈ ਹੁੰਦੀ ਹੈ। ਹਾਈ ਕੋਰਟ ਦੇ ਵਿੱਚ ਵੱਲੋਂ ਟਿੱਪਣੀਆਂ ਆਉਂਦੀਆਂ ਕਿ ਕਿਸਾਨ ਟਰੈਕਟਰ ਟਰਾਲੀਆਂ ਤੇ ਨਾ ਜਾਣ, ਬੱਸਾਂ ਦੇ ਰਾਹੀਂ ਵੀ ਜਾਇਆ ਜਾ ਸਕਦਾ ਦਿੱਲੀ। ਤੇ Haryana ਸਰਕਾਰ ਕਹਿੰਦੀ ਹੈ ਕਿ ਟਰੈਕਟਰ ਟਰਾਲੀਆਂ ਕਿਉਂ ਲੈ ਕੇ ਜਾਣੀ ਹੈ? ਅਜਿਹੀ ਸਥਿਤੀ ਦੇ ਵਿੱਚ ਕਿਸਾਨ ਕਹਿੰਦੇ ਆ ਕਿ ਸਾਡਾ ਘਰ ਹੀ ਟਰੈਕਟਰ ਟਰਾਲੀ ਹੈਗਾ ਤੇ ਇਸੇ ਕਰਕੇ ਟਰੈਕਟਰ ਟਰਾਲੀਆਂ ਦੇ ਰਾਹੀਂ ਅਸੀਂ ਦਿੱਲੀ ਜਾਵਾਂਗੇ। ਉਧਰੋਂ ਪੈਰਾਮਿਲਟਰੀ ਫੋਰਸਸ ਨੇ ਆਪਣੀ ਪੂਰੀ ਕੋਸ਼ਿਸ਼ ਕੀਤੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ ਕਿ ਕਿਸਾਨ ਆਗੂ ਕੱਲ ਮੂਹਰੇ ਹੋਣਗੇ, ਉਹ ਪਹਿਲਾਂ ਅਪੀਲ ਕਰਨਗੇ ਪੈਰਾਮਿਲਟਰੀ ਫੋਰਸਸ ਨੂੰ ਜਿਹੜੀਆਂ ਸਾਹਮਣੇ ਖੜੀਆਂ ਹੈਗੀਆਂ ਕਿ ਤੁਸੀਂ ਕੋਈ ਵਧੀਕੀ ਨਾ ਕੀਤੀ ਜਾਵੇ ਤੁਹਾਡੇ ਵੱਲੋਂ, ਇਹ ਵੀ ਕਿਸਾਨਾਂ ਦੇ ਕਹਿੰਦੇ ਧੀਆਂ ਪੁੱਤ ਹੈਗੇ ਆ ਤੇ ਤੁਸੀਂ ਅਜਿਹਾ ਨਾ ਕਰਨਾ, ਸਾਨੂੰ ਰਸਤਾ ਦੇ ਦਿਓ, ਅਸੀਂ ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾਣਾ। ਤੁਹਾਨੂੰ ਇਸੇ ਤਰ੍ਹਾਂ ਦੀਆਂ ਤਿਆਰੀਆਂ ਦਿਖਾ ਰਿਹਾ ਹੈਗਾ, ਜੋਸ਼ ਕਿਸਾਨਾਂ ਦੇ ਵਿੱਚ ਪੂਰਾ ਹੈਗਾ। ਭਾਈ, ਸਵੇਰੇ ਦਿੱਲੀ ਜਾਣ ਦੀ ਪੂਰੀ ਤਿਆਰੀ ਕਰ ਰਹੇ ਹੋ?
ਹਾਂਜੀ ਵੀਰੇ, ਪੂਰੀ ਤਿਆਰੀ ਹੈ, ਫੁੱਲ ਤਿਆਰੀ ਹੈ ਬਾਈ।
ਕਿਸ ਤਰ੍ਹਾਂ ਦੀ ਤਿਆਰੀ ਕਰ ਰਹੇ ਹੋ ਭਾਜੀ?
ਬਸ ਤਿਆਰੀ ਚੜ੍ਹਦੀ ਕਲਾ ਦੇ ਵਿੱਚ ਕਰ ਰਹੇ ਹਾਂ ਬਾਈ, ਪੂਰੀ ਬਾਬੇ ਦੀ ਕਿਰਪਾ ਦੇ ਨਾਲ ਪਹੁੰਚਾਂਗੇ ਦਿੱਲੀ।
ਚੜ੍ਹਦੀ ਕਲਾ ਬਾਈ ਜੀ।
ਜੋ ਸਾਡੇ ਆਗੂ
ਬਾਈ ਮਾੜਾ ਇੱਕ ਵਾਰ ਹੁਕਮ ਮਿਲੇ ਨਾ, ਅਸੀਂ ਪੱਟ ਦਾਂਗੇ ਕਿਸੇ ਟਰੈਕਟਰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਜਿਹੜੀ ਪ੍ਰਸ਼ਾਸਨ ਦੇ ਬਾਅਦ ਮੰਗਾਂ ਸੀ, ਉਹਨਾਂ ਦੇ ਸਹਿਮਤੀ ਨਹੀਂ ਬਣੀ ਐਮ ਐਸ ਪੀ ਤੇ, ਤੇ ਫਿਰ ਉਹਨਾਂ ਨੇ ਮੈਂਬਰ ਸੀ ਕਮੇਟੀ ਦੇ, ਉਹਨਾਂ ਨੇ ਦਿੱਲੀ ਕੂਚ ਦਾ ਐਲਾਨ ਕਰਿਆ ਜੀ ਕੱਲ੍ਹ ਇੱਕੀ ਤਰੀਕ ਨੂੰ।
ਜੋ ਸਾਡੇ ਆਗੂ ਨੇ ਉਹਨਾਂ ਨੇ ਦਿੱਲੀ ਕੂਚ ਦਾ ਐਲਾਨ ਕਰਤਾ, ਮਤਲਬ ਸਹਿਮਤੀ ਨਹੀਂ ਬਣੀ, ਸਰਕਾਰ ਨੇ ਮੰਗਾਂ ਨਹੀਂ ਮੰਨੀਆਂ ਹਨਾ, ਤੇ ਫਿਰ ਹੁਣ ਦੂਜੇ ਲੋਟ ਬਣਾਉਣੀ ਪੈਣਗੀਆਂ।
ਤਾਂ ਸਵੇਰੇ ਬਾਈ ਚੱਲਾਂਗੇ ਇੱਧਰ, ਮਹਾਰਾਜ ਬਾਬਾ ਨਾਨਕ ਚੜ੍ਹਦੀ ਕਲਾ ਕਰੂਗਾ।
ਚੜ੍ਹਦੀ ਕਲਾ ਦੇ ਵਿੱਚ।
ਤਾਂ ਸਵੇਰੇ ਦਿੱਲੀ ਜਾਵਾਂਗੇ, ਤਿਆਰੀਆਂ ਕਹਿੰਦੇ ਅਸੀਂ ਪੂਰੀਆਂ ਕਰ ਰਹੇ ਹੈਗੇ। ਤਾਂ ਜਿਵੇਂ ਤੁਹਾਨੂੰ ਦਿਖਾ ਰਿਹਾ ਸੀ ਟਰੈਕਟਰ ਕਿਸ ਤਰ੍ਹਾਂ ਮੋਡੀਫਾਈਡ ਟਰੈਕਟਰਾਂ ਉੱਪਰ ਕਿਰਾਏ ਲਾਏ ਗਏ ਹੈਗੇ ਆ, ਉਸ ਤਰ੍ਹਾਂ ਕਈਆਂ ਦੇ ਉੱਪਰ ਪ੍ਰੋਕਲਿਨ ਮਸ਼ੀਨਾਂ ਲੱਦ ਲਈਆਂ ਗਈਆਂ, ਨਾਲ ਦੀ ਨਾਲ ਪਾਣੀ ਦੀਆਂ ਬੁਛਾੜਾਂ, ਪਾਣੀ ਦੀਆਂ ਪਾਈਪਾਂ ਰੱਖ ਲਈਆਂ ਗਈਆਂ। ਜੇਕਰ ਉਹਨਾਂ ਨੂੰ ਨਸ਼ਟ ਕਰਨਾ ਪੈਂਦਾ, ਅਥਰੂ ਗੈਸ ਦੇ, ਹੰਝੂ ਗੈਸ ਦੇ ਗੋਲਿਆਂ ਨੂੰ ਨਸ਼ਟ ਕਰਨ ਵਾਸਤੇ ਉਹ ਪਾਈਪਾਂ ਸਾਹਮਣੇ ਨਜ਼ਰ ਆ ਰਹੀਆਂ ਹੈਗੀਆਂ। ਪਾਣੀ ਦਾ ਇਸਤੇਮਾਲ ਇਹਨਾਂ ਪਾਈਪਾਂ ਦੇ ਰਾਹੀਂ ਕੀਤਾ ਜਾਣਾ ਹੈਗਾ। ਤੇ ਕਿਸਾਨਾਂ ਦੀਆਂ ਇਸ ਕਿਸਮ ਦੀਆਂ ਤਿਆਰੀਆਂ ਹੈਗੀਆਂ ਕਿ ਹਰੇਕ ਵਾਰ ਨੂੰ, ਚਾਹੇ ਉਹ ਹੰਝੂ ਗੈਸ ਦਾ ਹੈਗਾ, ਚਾਹੇ ਉਹ ਪਲਾਸਟਿਕ ਬੁਲਟ ਦਾ ਹੈਗਾ, ਉਹਨਾਂ ਦੇ ਨਾਲ ਨਜਿੱਠਿਆ ਜਾਏਗਾ। ਤਾਂ ਸ਼ੰਭੂ ਬਾਰਡਰ ਦੇ ਉੱਪਰ ਇਸ ਤਰ੍ਹਾਂ ਦਾ ਇਸ ਵਕਤ ਮਾਹੌਲ ਬਣਿਆ ਹੋਇਆ ਜਿਵੇਂ ਕਿ ਕਿਸਾਨਾਂ ਨੂੰ ਚਾਅ ਚੜ੍ਹ ਰਿਹਾ ਹੋਵੇ ਦਿੱਲੀ ਜਾਣ ਦਾ। ਕੈਮਰਾ ਪਰਸਨ ਅਜੇ ਦੇ ਨਾਲ Ashu Aneja, living India news, Shambhu border.